ਤੇ ਦਰਸ਼ਨ ਕਰਨ ਵਾਸਤੇ ਤਰਲੋਚਨ ਜਿਹੜਾ ਸੀ ਨਾ, ਭਗਤ ਤਰਲੋਚਨ, ਇਹ ਬਾਬੇ ਨਾਮਦੇਵ ਦੇ ਘਰ ਗਿਆ। ਤੇ ਜਦੋਂ ਨਾਮਦੇਵ ਦੇ ਘਰ ਗਿਆ, ਉਹਨੇ ਜਾ ਕੇ ਕੀ ਵੇਖਿਆ ਵੀ ਬਾਬਾ ਨਾਮਦੇਵ ਤੇ ਆਪਣਾ ਕੰਮ ਕਰ ਰਹੇ ਆ, ਧੰਦੇ ਵਿੱਚ ਲੱਗੇ ਹੋਏ ਆ। ਤੇ ਬਾਬੇ ਨਾਮਦੇਵ ਸਾਹਿਬ ਨੂੰ ਧੰਦੇ ਵਿੱਚ ਲੱਗਿਆ ਵੇਖ ਕੇ ਤਰਲੋਚਨ ਸਾਹਿਬ ਦੇ ਮਨ ਅੰਦਰ ਫੁਰਨਾ ਬਣਿਆ, ਭਗਤ ਤਰਲੋਚਨ ਦੇ। ਉਹ ਮਨ ਅੰਦਰ ਸੋਚਦੇ, ਕਹਿੰਦੇ ਮੈਂ ਤੇ ਸੁਣਿਆ ਸੀ ਨਾਮਦੇਵ ਬੜੀ ਬੰਦਗੀ ਕਰਦਾ ਵਾ, ਪਰ ਇੱਥੇ ਆ ਕੇ ਵੇਖਿਆ ਤੇ ਆਪਣੇ ਕੰਮ 'ਚ ਲੱਗਾ ਵਾ, ਇਹਦੇ ਕੋਲ ਬੰਦਗੀ ਕਿੱਥੋਂ? ਇਹਦੇ ਸਾਰੀ ਦਿਹਾੜੀ ਮੂੰਹ ਨਹੀਂ ਚੁੱਕਦਾ, ਕੰਮ ਹੀ ਕਰੀ ਜਾਂਦਾ ਆਪਦਾ, ਬੰਦਗੀ ਕਿੱਥੋਂ? ਸਾਰਾ ਦਿਨ ਵੇਖਦਾ ਰਿਹਾ ਤੇ ਸ਼ਾਮ ਦੇ ਵੇਲੇ ਭਗਤ ਤਰਲੋਚਨ ਨੇ ਭਗਤ ਨਾਮਦੇਵ ਸਾਹਿਬ ਨੂੰ ਇੱਕ ਗੱਲ ਆਖੀ। ਜਿਹੜੀ ਗੱਲ ਆਖੀ ਉਹਨੂੰ ਬਾਣੀ 'ਚ ਲਿਖਿਆ ਮਹਾਰਾਜ ਨੇ। ਪਾਤਸ਼ਾਹ ਜੀ ਕਹਿੰਦੇ, ਨਾਮਾ ਮਾਇਆ ਮੋਹਿਆ। ਤਰਲੋਚਨ ਸਾਹਿਬ ਜੀ ਕਹਿੰਦੇ ਆ, ਕਹਿੰਦੇ ਕਿ ਨਾਮਦੇਵ, ਮੈਨੂੰ ਏਦਾਂ ਲੱਗਦਾ ਕਿ ਵੀ ਤੈਨੂੰ ਮਾਇਆ ਨੇ ਮੋਹ ਲਿਆ ਵਾ, ਤੈਨੂੰ ਮਾਇਆ ਨੇ ਆਪਣੇ ਵੱਲ ਖਿੱਚ ਲਿਆ ਵਾ, ਤੇਰੇ ਤੇ ਮਾਇਆ ਨੇ ਪ੍ਰਭਾਵ ਪਾ ਦਿੱਤਾ ਹੈ। ਤੇ ਗੱਲ ਆਖੀ ਕਿਨੇ? ਪਾਤਸ਼ਾਹ ਜੀ ਕਹਿੰਦੇ, ਕਹੇ ਤਰਲੋਚਨ ਮੀਤ। ਤਰਲੋਚਨ ਜਿਹੜਾ ਨਾਮਦੇਵ ਦਾ ਮਿੱਤਰ ਹੈ ਭਗਤ ਤਰਲੋਚਨ, ਉਹ ਕਹਿੰਦਾ, ਨਾਮਾ ਮਾਇਆ ਮੋਹਿਆ ਕਹੇ ਤਰਲੋਚਨ ਮੀਤ, ਆਖਿਆ ਕਾਹੇ ਛੀਪੋ ਛਾਏ ਲਏ ਰਾਮ ਨਾ ਲਾਵੋ ਚੀਤ। ਭਗਤ ਤਰਲੋਚਨ ਸਾਹਿਬ ਜੀ ਕਹਿਣ ਲੱਗੇ, ਕਹਿੰਦੇ ਨਾਮਦੇਵ, ਕਿੱਧਰ ਸਾਰਾ ਦਿਨ ਆਪਣਾ ਕੰਮ ਕਰੀ ਜਾਣਾ, ਕਿੱਧਰ ਧੰਦਿਆਂ ਤੇ ਲੱਗਿਆ ਰਹਿਣਾ, ਤੂੰ ਪਰਮਾਤਮਾ ਦੇ ਨਾਲ ਆਪਣਾ ਚਿੱਤ ਜੋੜਦਾ ਹੀ ਨਹੀਂਗਾ, ਤੇਰਾ ਤੇ ਫਰਜ਼ ਬਣਦਾ ਨਾਮ ਬੰਦਗੀ ਕਰੇ। ਜਦੋਂ ਨਾਮਦੇਵ ਸਾਹਿਬ ਨੇ ਤਰਲੋਚਨ ਦੀ ਗੱਲ ਸੁਣੀ ਤੇ ਨੇ ਬੜਾ ਪਿਆਰਾ ਅੱਗੋਂ ਜਵਾਬ ਦੇ ਕੇ ਆਖਿਆ, ਕਹਿੰਦੇ ਨਾਮਾ ਕਹੇ ਤਰਲੋਚਨਾ ਮੁਖ ਤੇ ਰਾਮ ਸੰਭਾਲ। ਭਗਤ ਤਰਲੋਚਨ ਸਾਹਿਬ ਨੂੰ ਨਾਮਦੇਵ ਜੀ ਕਹਿੰਦੇ ਆ, ਕਹਿੰਦੇ ਕਿ ਤਰਲੋਚਨ ਸਾਹਿਬ, ਨਾਮ ਆਪਾਂ ਜ਼ਬਾਨ ਨਾਲ ਜਪਣਾ ਵਾ, ਨਾਮ ਹੱਥਾਂ ਨਾਲ ਤੇ ਨਹੀਂ ਜਪਣਾ, ਨਾਮ ਪੈਰਾਂ ਨਾਲ ਵੀ ਨਹੀਂ ਜਪਣਾ, ਅੱਖਾਂ ਨਾਲ ਨਹੀਂ ਜਪਣਾ, ਕੰਨਾਂ ਨਾਲ ਨਹੀਂ ਜਪਣਾ, ਨਾਮ ਤੇ ਰਸਨਾ ਨਾਲ ਜਪਣਾ ਹੈ। ਇਸ ਕਰਕੇ ਮੈਂ ਤੈਨੂੰ ਕਹਿਣਾ ਵੀ ਆਪਣੀ ਜ਼ਬਾਨ ਵਿੱਚੋਂ ਵਾਹਿਗੁਰੂ ਦਾ ਨਾਮ ਜਪ, ਜ਼ਬਾਨ ਵਿੱਚ ਵਾਹਿਗੁਰੂ ਦਾ ਨਾਮ ਸੰਭਾਲ ਕੇ ਰੱਖ। ਨਾਮਾ ਕਹੇ ਤਰਲੋਚਨਾ ਮੁਖ ਤੇ ਰਾਮ ਸੰਭਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਉਹਨਾਂ ਆਖਿਆ ਤੂੰ ਏਦਾਂ ਕਰ, ਹੱਥਾਂ ਤੇ ਪੈਰਾਂ ਨਾਲ ਪਰਮਾਤਮਾ ਦਾ ਇਹ ਵਾਹਿਗੁਰੂ ਕੰਮ ਕਰ ਤੇ ਜ਼ਬਾਨ ਨਾਲ ਨਾਮ ਜਪ। ਧਿਆਨ ਦਿਓ, ਥੋੜੀ ਜਿਹੀ ਇੱਕ ਹੋਰ ਉਦਾਹਰਣ। ਨਾਮਦੇਵ ਸਾਹਿਬ ਨੂੰ ਪੁੱਛਿਆ ਜੀ, ਬੰਦਾ ਕੰਮ ਕਰਦਿਆਂ ਕਰਦਿਆਂ ਭਲਾ ਨਾਮ ਜਪ ਸਕਦਾ? ਸਾਡੇ ਵਿੱਚ ਵੀ ਬੜੇ ਸ਼ੰਕੇ ਨੇ ਤੇ ਬੜੇ ਲੋਕ ਉਗਤੀਆਂ ਜੁਗਤੀਆਂ ਮੁਕਤੀਆਂ ਠੁਗਤੀਆਂ ਪਤਾ ਨਹੀਂ ਕਿਹੜੀਆਂ ਕਿਹੜੀਆਂ ਦੱਸਦੇ ਆ ਵੀ ਵਾਹਿਗੁਰੂ ਏਦਾਂ ਅੰਦਰ ਜਾਣਾ, ਏਦਾਂ ਬਾਹਰ ਨਿਕਲਣਾ। ਮਹਾਰਾਜ ਕਹਿੰਦੇ ਨਹੀਂ। ਨਾਮਦੇਵ ਸਾਹਿਬ ਨੇ ਇੱਕ ਉਦਾਹਰਨ ਦਿੱਤੀ। ਪਾਤਸ਼ਾਹ ਜੀ ਕਹਿੰਦੇ ਨੇ ਆਨੀ ਲੈ ਕਾਗਦ, ਭਗਤਾਂ ਦੀ ਬਾਣੀ, ਭਗਤ ਨਾਮਦੇਵ ਸਾਹਿਬ ਦੀ ਉਦਾਹਰਣ ਦੇ ਰਹੇ ਆ।
ਕਹਿੰਦੇ ਨੇ ਜਿਵੇਂ ਪਿੰਡਾਂ ਦੇ ਵਿੱਚ, ਇੱਥੇ ਤੇ ਮੇਰਾ ਖਿਆਲ ਰਿਵਾਜ ਨਹੀਂ ਹੈਗਾ, ਪੰਜਾਬ ਦੀ ਧਰਤੀ ਤੇ ਪਤੰਗ ਉਡਾਈ ਜਾਂਦੀ ਸੀ। ਇਹਨੂੰ ਅਸੀਂ ਸਾਡੇ ਇਲਾਕੇ ਵਿੱਚ ਗੁੱਡੀ ਕਹਿੰਦੇ ਆ, ਗੁੱਡੀ ਕਹਿੰਦੇ ਸਭ। ਬਾਣੀ ਵਿੱਚ ਵੀ ਮਹਾਰਾਜ ਨੇ ਗੁੱਡੀ ਸ਼ਬਦ ਵਰਤਿਆ। ਮਹਾਰਾਜ ਕਹਿੰਦੇ ਨੇ ਆਨੀ ਲੈ ਕਾਗਦ। ਹੁਣ ਤੇ ਲੋਕ ਗੁੱਡੀ, ਹੁਣ ਤੇ ਪਤੰਗ ਬਾਜ਼ਾਰ ਵਿੱਚੋਂ ਬਣੀ ਬਣਾਈ ਲੈ ਆਉਂਦੇ ਆ। ਪਹਿਲਾਂ ਅਸੀਂ ਵੀ ਘਰੋਂ ਲਿਫਾਫਾ ਕੱਟਣਾ ਤੇ ਫਿਰ ਉਹ ਉਹਨੂੰ ਬਣਾ ਲੈਣਾ, ਘਰੇ ਹੀ ਬਣਾ ਲਈਦੀ ਸੀ। ਮਹਾਰਾਜ ਨੇ ਬਾਣੀ 'ਚ ਉਦਾਹਰਨ ਦੇ ਕੇ ਆਖਿਆ, ਆਨੀ ਲੈ ਕਾਗਦ, ਜਿਵੇਂ ਕਿਸੇ ਬੱਚੇ ਨੇ ਕਾਗਜ਼ ਲੈ ਕੇ ਆਂਦਾ, ਕਾਟੀ ਲੈ ਗੁੱਡੀ। ਮਹਾਰਾਜ ਕਹਿੰਦੇ ਉਹਨੂੰ ਕੱਟ ਕੇ ਤੇ ਉਹਦੀ ਗੁੱਡੀ ਬਣਾ ਲਈ, ਮਤਲਬ ਪਤੰਗ ਤਿਆਰ ਕਰ ਲਈ। ਆਨੀ ਲੈ ਕਾਗਦ ਕਾਟੀ ਲੈ ਗੁੱਡੀ ਆਕਾਸ਼ ਮੱਧੇ ਭਰਮੀਅਲੇ। ਫਿਰ ਕੀ ਹੋਇਆ? ਫਿਰ ਮਹਾਰਾਜ ਕਹਿੰਦੇ ਉਸ ਗੁੱਡੀ ਨੂੰ, ਉਸ ਪਤੰਗ ਨੂੰ ਧਾਗਾ ਪਾਇਆ ਤੇ ਉਹਨੂੰ ਆਕਾਸ਼ ਵਿੱਚ ਚੜਾਤਾ। ਤੇ ਜਦੋਂ ਗੁੱਡੀ ਆਕਾਸ਼ ਵਿੱਚ ਚੜ੍ਹ ਗਈ, ਬੜੀ ਉੱਚੀ ਚਲੇ ਗਈ, ਤੇ ਜਿਹੜਾ ਪਤੰਗ ਚੜਾਉਣ ਵਾਲਾ ਵਾ, ਉਹਦੇ ਸੱਜਣ ਮਿੱਤਰ ਉਹਦੇ ਲਾਗੇ ਪੰਜ ਸੱਤ ਆ ਕੇ ਬਹਿ ਗਏ। ਤੇ ਨਾਮਦੇਵ ਸਾਹਿਬ ਜੀ ਕਹਿੰਦੇ ਉਹ ਗੱਲਾਂ ਤੇ ਆਪਣੇ ਸੱਜਣਾ ਮਿੱਤਰਾਂ ਨਾਲ ਕਰਦਾ, ਇਹ ਨਹੀਂ ਵੀ ਉਹਨਾਂ ਨਾਲ ਗੱਲਾਂ ਨਹੀਂ ਕਰਦਾ, ਉਹਨਾਂ ਨਾਲ ਗੱਲਾਂ ਕਰਦਾ, ਹੱਸਦਾ ਗਏ, ਖੇਡਦਾ ਗਏ, ਪਰ ਉਹਦਾ ਧਿਆਨ ਆਪਣੀ ਗੁੱਡੀ ਵਿੱਚ ਹੁੰਦਾ ਵਾ। ਫਿਰ ਗੱਲ ਤੁਹਾਡੇ ਸਮਝ ਵਿੱਚ ਆ ਗਈ ਨਾ? ਕਹਿੰਦੇ ਨੇ ਸੱਜਣਾ ਮਿੱਤਰਾਂ ਨਾਲ ਗੱਲਾਂ ਕਰ ਰਿਹਾ ਵਾ, ਵਿਚਰ ਵੀ ਰਿਹਾ ਵਾ, ਪਰ ਉਹਦਾ ਧਿਆਨ ਆਪਣੀ ਪਤੰਗ ਵਿੱਚ ਆ, ਉਹ ਗੁੱਡੀ ਨਹੀਂ ਡਿੱਗਣ ਦਿੰਦਾ। ਮਹਾਰਾਜ ਨੇ ਆਖਿਆ, ਭਲਿਆ ਮਾਨਸਾ, ਤੂੰ ਇੱਕ ਨਿਆਣੇ ਤੋਂ ਸਿੱਖ, ਜਿਵੇਂ ਨੌਜਵਾਨ ਗੁੱਡੀ ਚੜ੍ਹਾ ਰਿਹਾ ਏ, ਸੱਜਣਾ ਮਿੱਤਰਾਂ ਨਾਲ ਵੀ ਗੱਲਾਂ ਕਰ ਰਹੇ, ਪਰ ਧਿਆਨ ਗੁੱਡੀ ਵਿੱਚ ਗਏ, ਇਸੇ ਪ੍ਰਕਾਰ ਤੂੰ ਸੰਸਾਰ ਦੇ ਵਿੱਚ ਰਹੇ, ਪਰ ਆਪਣਾ ਧਿਆਨ ਨਿਰੰਕਾਰ ਵਿੱਚ ਰੱਖ। ਆਨੀ ਲੈ ਕਾਗਦ ਕਾਟੀ ਲੈ ਗੁੱਡੀ ਆਕਾਸ਼ ਮਧੇ ਭਰਮੀਅਲੇ, ਪੰਜ ਜਨਾਂ ਸਿਉ ਬਾਤ ਪਤਊਆ। ਨਾਲ ਦਿਆਂ ਨਾਲ ਗੱਲਾਂ ਕਰਿਆ, ਪਰ ਚੀਤ ਸ ਡੋਰੀ ਰਾਖੀਅਲੇ, ਪਰ ਚਿੱਤ ਉਹਦਾ ਧਾਗੇ ਦੇ ਵਿੱਚ ਗਏ। ਮਨ ਰਾਮ ਨਾਮਾ ਬੇਧੀਅਲੇ। ਫਿਰ ਮਹਾਰਾਜ ਨੇ ਆਖਿਆ, ਮੇਰਿਆ ਮਨਾ, ਪਰਮਾਤਮਾ ਦਾ ਨਾਮ ਜਪ। ਆਖਿਆ, ਮਹਾਰਾਜ ਕਿੱਦਾਂ, ਕੋਈ ਦੂਜੀ ਉਦਾਹਰਨ ਦਿਓ। ਪਾਤਸ਼ਾਹ ਜੀ ਕਹਿੰਦੇ ਜੈਸੇ ਕਨਕ ਕਲਾ ਚਿਤ ਮਾਂਡੀਅਲੇ। ਮਹਾਰਾਜ ਨੇ ਆਖਿਆ ਕਦੀ ਸੁਨਿਆਰੇ ਦੀ ਦੁਕਾਨ ਤੇ ਜਾ ਕੇ ਵੇਖੇ? ਸੁਨਿਆਰੇ ਦੀ ਦੁਕਾਨ ਤੇ ਆਪਾਂ ਗਏ ਤੇ ਸਾਹਮਣੇ ਗ੍ਰਾਹਕ ਬੈਠੇ। ਮਹਾਰਾਜ ਕਹਿੰਦੇ ਨਾਲ ਉਹ ਕੰਮ ਕਰੀ ਜਾ ਰਹੇ ਤੇ ਨਾਲ ਆਪਣੇ ਗ੍ਰਾਹਕਾਂ ਨਾਲ ਗੱਲਾਂ ਵੀ ਕਰੀ ਜਾ ਰਹੇ, ਗੱਲਾਂ ਸੁਣ ਰਹੇ, ਪਰ ਧਿਆਨ ਉਹਦਾ ਆਪਣੇ ਸੋਨੇ ਦੇ ਵਿੱਚ ਆ। ਉਹਨੂੰ ਪਤਾ ਹੈ ਵੀ ਜੇ ਮੈਂ ਗਹਿਣਾ ਸਹੀ ਘੜਾਂਗਾ ਤਾਂ ਹੀ ਇਹਨੇ ਕਿਸੇ ਦਾ ਸ਼ਿੰਗਾਰ ਬਣਨਾ ਹੈ। ਮਹਾਰਾਜ ਨੇ ਆਖਿਆ ਸੰਸਾਰ ਨਾਲ ਗੱਲਾਂ ਕਰ, ਪਰ ਆਪਣੇ ਜੀਵਨ ਨੂੰ ਘਾੜ ਏਦਾਂ ਜਿਵੇਂ ਸੁਨਿਆਰਾ ਗੱਲਾਂ ਕਰਦਾ ਕਰਦਾ ਗਹਿਣਾ ਘੜ ਦਿੰਦਾ ਹੈ। ਮਨ ਰਾਮ ਨਾਮਾ ਬੇਧੀਅਲੇ ਜੈਸੇ ਕਨਕ ਕਲਾ ਚਿਤ ਮਾਂਡੀਅਲੇ ਰਹਾਓ। ਮਹਾਰਾਜ ਨੇ ਇਹ ਉਦਾਹਰਨ ਦਿੱਤੀਆਂ। ਇੱਥੇ ਵੀ ਪਾਤਸ਼ਾਹ ਜੀ ਕਹਿੰਦੇ ਆ, ਪਾਤਸ਼ਾਹ ਜੀ ਕਹਿੰਦੇ ਨਾਮਾ ਕਹੇ ਤਿਲੋਚਨਾ ਮੁਖ ਤੇ ਰਾਮ ਸੰਭਾਲ। ਮੁਖ ਵਿੱਚੋਂ ਰੱਬ ਦਾ ਨਾਮ ਜਪ, ਹਾਥ ਪਾਉ ਕਰ ਕਾਮ ਸਭ। ਹੱਥਾਂ ਪੈਰਾਂ ਨਾਲ ਆਪਣਾ ਸਾਰਾ ਕੰਮ ਕਰ, ਪਰ ਚੀਤ ਨਿਰੰਜਨ ਨਾਲ, ਹਿਰਦੇ ਵਿੱਚ ਪਰਮਾਤਮਾ ਨੂੰ ਚੇਤੇ ਰੱਖ।